ਕਸੀਨਾ ਨੂੰ ਜਿਹੜੇ ਐਕਸੀਡੈਂਟ ਹੋਏ ਸੀ ਇਹਨਾਂ ਨੂੰ ਲੈ ਕੇ ਆਏ ਆ ਪਰ ਹੋਰ ਜ਼ਿਆਦਾ ਜੋ ਪਹਿਲਾਂ ਕੋਈ ਹੋਰ ਗੱਡੀ ਵੀ ਰੁਕ ਲੰਦੂ ਚਾ ਨੰਗੀ ਆ ਤਾਂ ਇਹਨੇ ਸ਼ਾਇਦ ਡੈਥ ਤੋਂ ਬਚ ਜਾਂਦੇ ਇਹ ਕੱਤੇ ਸੀ ਇਹ ਕੱਤੇ ਸੀ ਜੀ ਇਹ ਮੁੱਖਤਾਂ ਤੁਸੀਂ ਕਿ ਦੂਸਰੇ ਵੀ ਪਾਸੇ ਮੇਰਾ ਨੋਵਾਂ ਗੱਡੀ ਸੀ ਅਕਸਰ ਦੇਖਿਆ ਜਾਂਦਾ ਕਿ ਲੋਕ ਐਕਸੀਡੈਂਟ ਕਰਕੇ ਦੌੜਦੇ ਪਰ ਇਹ ਗੱਡੀ ਵਾਲੇ ਨੇ ਪੂਰਾ ਇਨਕਰੀ ਦਾ ਸਹਿਯੋਗ ਦਿੱਤਾ ਤੇ ਸਾਰਾ ਕੁਝ ਉਹਨਾਂ ਨੂੰ ਚੱਕ ਕੇ ਨਾਲ ਆਪ ਹਾਲੇ ਵੀ ਹਸਪੀਟਲ ਦੇ ਵਿੱਚ ਹੀ ਮਿਲੂਗਾ ਜਿੱਦਾਂ ਤੁਸੀਂ ਇਹ ਠੀਕ ਹੈ ਫਿਰ ਸੀਰੀਅਸ ਕਰਾ ਲਿਆ ਨਾਵ ਲੱਗੀ ਆ ਜਿਹੜਾ ਮਾਪਾ ਇਹ ਸੀਗਾ ਜੀ ਤੁਸੀਂ ਭਣਕ ਤੋਂ ਮੈ ਆ ਰਹੇ ਸੀ ਪਕਵਾੜੇ ਮੈਨੂੰ ਆ ਰਿਹਾ ਸੀਗਾ ਤੇ ਰਸਤੇ ਵਿੱਚ ਦੇਖਿਆ ਇੱਕ ਐਕਸੀਡੈਂਟ ਹੋਇਆ ਸੀਗਾ ਤੇ ਜਿਹੜੇ ਕਾਰ ਚਾਲਕ ਨਾਲ ਐਕਸੀਡੈਂਟ ਹੋਇਆ ਤੇ ਉਹ ਜਿੰਨਾ ਸਾਰੇ ਲੋਕਾਂ ਨੂੰ ਕਰ ਰਿਹਾ ਸੀਗਾ ਕਿ ਬੰਦਾ ਚੱਕੋ ਬੰਦਾ ਚੋ ਦੇ ਨੇੜੇ ਜਾ ਕੇ ਦੇਖਿਆ ਉਹ ਵੀ ਚਲੋ ਸਾਡੇ ਬਾਅਦ ਚ ਨੌਂ ਦਾ ਨਿਕਲਿਆ ਪਰ ਜਦੋਂ ਉੱਥੇ ਦੇਖਿਆ ਕੋਈ ਵੀ ਕੁਛ ਮੁੱਕ ਬੰਦੇ ਹੱਥ ਪਾਉਣ ਨੂੰ ਤਿਆਰ ਜੀ ਗੱਡੀਆਂ ਨਹੀਂ ਰੁਕਦੀਆਂ ਸੀਗੀਆਂ ਹੋ ਸਕਦਾ ਜੇ ਕੋਈ ਹੋਰ ਮੇਰੇ ਤੋਂ ਪਹਿਲਾਂ ਜਾਂ ਇੱਕ ਹੋਰ ਗੱਡੀ ਵਾਲੇ ਮੇਰੇ ਪਿੰਡ ਵਾਲੇ ਉਹਨੇ ਵੀ ਪਿੰਡ ਵਾਲੇ ਨੇ ਰੁਕੀ ਗੱਡੀ ਤੇ ਅਸੀਂ ਇਹਨਾਂ ਨੂੰ ਜਿਹੜੇ ਐਕਸੀਡੈਂਟ ਹੋਏ ਸੀ ਇਹਨਾਂ ਨੂੰ ਲੈ ਕੇ ਆਏ ਆ ਪਰ ਹੋ ਸਕਦਾ ਜੋ ਪਹਿਲਾਂ ਕੋਈ ਹੋਰ ਗੱਡੀ ਵੀ ਰੁਕ ਲੰਨ ਦੋ ਚਾਰ ਲੰਗੀ ਆ ਤਾਂ ਇਹਨੇ ਸ਼ਾਇਦ ਡੈਥ ਤੋਂ ਬਚ ਜਾਂਦੇ ਇਹ ਕਾਤੇ ਸੀ ਇਹ ਮੁਸ਼ਲ ਤਾਂ ਸੀ ਕਿ ਦੂਸਰੇ ਪਾਸੇ ਨਵਾਂ ਗੱਡੀ ਸੀ ਨਵਾਂ ਗੱਡੀ ਗੱਡੀ ਵਾਲੇ ਬਣ ਲਏ ਜਾਂ ਗੱਡੀ ਵਾਲਾ ਤਾਂ ਬਿਲਕੁਲ ਉੱਥੇ ਰਹਿ ਗਿਆ ਜੀ ਗੱਡੀ ਵਾਲਾ ਤਾਂ ਬਹੁਤ ਜਾਨੀ ਅਕਸਰ ਦੇਖਿਆ ਜਾਂਦਾ ਕਿ ਲੋਕ ਐਕਸੀਡੈਂਟ ਕਰਕੇ ਦੌੜ ਜਾਂਦੇ ਪਰ ਇਹ ਗੱਡੀ ਵਾਲੇ ਨੇ ਪੂਰਾ ਐਮਕੀ ਦਾ ਸਹਿਯੋਗ ਦਿੱਤਾ ਤੇ ਸਾਰਾ ਕੁਝ ਉਹਨਾਂ ਨੂੰ ਚੱਕ ਕੇ ਨਾਲ ਆਪ ਹਾਲੇ ਵੀ ਹਸਪਤਾਲ ਦੇ ਵਿੱਚ ਹੀ ਮਰ ਗਏ ਜਿੱਦਾਂ ਤੁਸੀਂ ਹੁਣ ਇਹਨਾਂ ਨੂੰ ਲੈ ਕੇ ਆਏ ਹੋਸਪਿਟਲ ਦੇ ਵਿੱਚ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਕੋਈ ਲੋਕਾਂ ਨੂੰ ਇਹ ਅਪੀਲ ਕਰਦੇ ਦਿਓ ਦੇਖੋ ਐਕਸੀਡੈਂਟ ਕੋਈ ਜਾਣਕੀ ਨਹੀਂ ਕਰਦਾ ਕਿਸੇ ਨਾਲ ਕੋਈ ਕਿਸੇ ਦਾ ਕੋਈ ਬੈਲ ਬਲੋਰ ਨਹੀਂ ਹੁੰਦਾ ਕੀ ਪਤਾ ਕੌਣ ਆ ਰਿਹਾ ਤੇ ਆ ਰਿਹਾ ਤੇ ਕੌਣ ਜਾ ਰਿਹਾ ਜੇ ਕਿਤੇ ਐਕਸੀਡੈਂਟ ਹੋ ਜਾਂਦਾ ਪਲੀਜ਼ ਕਿਰਪਾ ਕਰਕੇ ਬੰਦੇ ਨੂੰ ਜਿਹੜੇ ਆਪਣੇ ਐਕਸੀਡੈਂਟ ਉਹਨਾਂ ਨੂੰ ਜ਼ਰੂਰ ਹਸਪੀਟਲ ਸਮੇਂ ਨਾਲ ਪਹੁੰਚਾਇਆ ਜਾ ਤਾਜੋ ਕਿਸੇ ਪਰਿਵਾਰ ਨਾਲ ਜੋ ਅੱਜ ਇਹ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ ਸਰ ਇਹ ਕਿੱਥੇ ਦੇ ਕੁਝ ਪਤਾ ਲੈਣ ਵਾਲਾ ਇਹ ਜਗਤਪੁਰ ਜਟਾ ਕੋਈ ਨਾਮ ਵਗੈਰਾ ਹੈ ਨਾ ਸਾਹਮਣੇ ਨਾਮ ਨਹੀਂ ਪਤਾ ਭਾਜੀ ਉਦਾਂ ਮੈਨੂੰ ਜਦਾਂ ਗੱਡੀ 'ਚ ਲੈ ਕੇ ਆਂਦੇ ਸੀ ਬੱਚੇ ਨੂੰ ਤੇ ਉਹਨਾਂ ਦੇ ਮੈਸੇਜ ਸੁਣਾਣਾ ਤੇ ਉਹੀ ਦੱਸਿਆ ਜਗਤਪੁਰ ਜਟਾ ਨੂੰ ਲੱਗਦੀ ਹੈ ਜਿਹੜਾ ਇੱਕ ਐਕਸੀਡੈਂਟ ਆ ਸਰ ਜੀ ਕਰੀਪ 11:11 ਵਜੇ 3 ਪੇਸ਼ੈਂਟ ਸਾਡੇ ਕੋਲ ਆਏ ਸੀ ਰੋਡ ਸਾਈਡ ਐਕਸੀਡੈਂਟ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਸੀ ਉਹ ਗੱਡੀ ਵਾਲੇ ਹੀ ਉਹਨਾਂ ਨੂੰ ਲੈ ਕੇ ਆਏ ਨੇ ਉਹਨਾਂ ਦੇ ਦਰਸ਼ਣ ਮੁਤਾਬਕ ਵੀ ਇਹ ਜਿਹੜ ਇਹ ਹਸਬੰਡ ਵਾਈਫ ਦੇ ਨਾਲ ਉਹਨਾਂ ਦਾ ਬੱਚਾ ਆ। ਉਹ ਕਹਿ ਰਹੇ ਵੀ ਦੂਸਰੀ ਗੱਡੀ ਨੂੰ ਓਵਰਟੇਕ ਕਰਦੇ ਹੋਏ ਐਕਸੀਡੈਂਟ ਹੋਇਆ। ਤਾਂ ਜਿਹੜਾ ਮੇਲ ਮਤਲਬ ਆਦਮੀ ਹੋਣਾ ਚਾਹ ਜਸਿੰਦਰ ਕੁਮਾਰ ਉਹ ਤਾਂ ਬਰੌਡ ਡੈੱਡ ਸੀ ਕਿ ਉਹਨਾਂ ਦੀ ਆਂਤੋਂ ਪਹਿਲੀ ਮੌਤ ਹੋ ਚੁੱਕੀ ਸੀ। ਉਹਨਾਂ ਦੀ ਵਾਈਫ ਹੈਗੀ ਹੈ ਬਲਜਿੰਦਰ ਕੌਰ ਉਹਨਾਂ ਦੇ ਤੇ ਜਿਹੜਾ ਬੱਚਾ ਹੈ ਰਿਸ਼ਾਨ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਔਰ ਬੱਚਾ ਦਾ ਬੱਚੇ ਦਾ ਤੇ ਲੀਡੀ ਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ। ਜਿਹਦੀ ਉਹਦੀ ਡੈਥ ਹੋਈ ਉਹਨਾਂ ਨੂੰ ਮੋਰਚੂਰ ਸ਼ਿਪ ਕਰਤਾ ਹੈ। ਪੁਲਿਸ ਇਨਫਾਰਮ ਹੋ ਚੁੱਕੀ ਹੈ ਸਰ ਪਤਾ ਦਿਲਾ ਕਿਥੇ ਦੇ ਰਹਿਣ ਵਾਲੇ ਇਹ ਜਗਤਪੁਰ ਜਟਾਂ ਦੇ ਰਹਿਣ ਵਾਲੇ ਜੀ ਕਿਦਾ ਦੱਸਣਾ ਹੈ